ਹਾਂਜੀ ਟਾਈਮ ਹੋ ਗਿਆ ਆ ਪੌਣਾ ਇੱਕ। ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਤੁਹਾਡਾ HP NANDRA VLOGS ਤੇ। ਹਾਂਜੀ ਸਟਾਰਟ ਕਰਦੇ ਆ ਬਲੌਗ। ਦੇਖੋ ਜੀ ਸਫਾਈਆਂ ਸਾਡੇ ਹੋ ਗਈਆਂ ਆ। ਤੇ ਇੱਧਰ ਵੀ ਅਸੀਂ ਸਾਰਾ ਕਰ ਦਿੱਤਾ ਆ ਸਾਫ ਸਫਾਈਆ। ਵਧੀਆ। ਅੱਜ ਬੜੇ ਦਿਨਾਂ ਬਾਅਦ ਕਰਾਂਗੇ ਸੂਟ ਦੀ ਕਟਿੰਗ। ਮੰਮੀ ਕੱਢੋ ਸੂਟ ਫੇਰ ਕਿਹੜਾ ਕਰਨਾ ਆ? ਹਾਂਜੀ ਭੈਣ ਜੀ ਬੈਠੇ ਹੋ?
ਹੋਰ
ਹੈਂ? ਤੇ ਅਸੀਂ ਲੱਗੇ ਆ ਅੱਜ ਸੂਟ ਕਟਿੰਗ ਕਰਨ ਬੜੇ ਦਿਨਾਂ ਬਾਅਦ ਹਨਾ?
ਅੱਜ ਸੂਟ ਸੀਨ ਲੱਗੇ
ਅੱਜ ਸੂਟ ਕਟਿੰਗ ਕਰਨੀ ਆ ਤੇ ਚਲੋ ਨਾਲੇ ਕਰ ਲਈਏ ਸੂਟ ਕਟਿੰਗ ਫਿਰ ਦੇਖਦੇ ਆ ਬਾਕੀ ਹੋਰ ਕੰਮ। ਸਬਜ਼ੀ ਆਪਾਂ ਅੱਜ ਕੋਈ ਬਣਾਉਣੀ ਨਹੀਂ ਆਪਣੇ ਕੜੀ ਪਈ ਤੇ ਸੁੱਕੇ ਆਲੂ ਪਏ ਆ ਠੀਕ ਆ?
ਬਣਾਉਣੀ ਨਹੀਂ ਉਹੀ ਖਾ ਲੈਣੇ ਆਪਾਂ
ਦੁਪਹਿਰੇ ਉਹ ਖਾ ਲੈਣੇ ਆ ਤੇ ਆਟਾ ਗੁੰਨਣਾ ਨਾ ਮੰਮੀ?
ਹੂੰ
ਆਹੋ ਚਲ ਆਟਾ ਗੁੰਨ ਲਾਂਗੇ ਹਨਾ। ਚਲੋ ਲਿਆਏ ਆ ਮੰਮੀ ਸੂਟ ਦਿਖਾਓ ਕਿਹੜੇ ਲੈ ਕੇ ਆਏ ਆ।
ਚਲੋ ਉਧਰ ਬੈਠੇ ਬੈਠੇ ਤੇ ਜਗ੍ਹਾ ਥੋੜੀ
ਚਲੋ ਆਜੋ ਫਿਰ। ਆਜੋ ਦਿਖਾਓ ਫਿਰ ਕਿਹੜੇ ਸੂਟ ਲੈ ਕੇ ਆਏ ਆ।
ਇਹ ਪੱਕੇ ਬੰਦ ਕਰਿਆ
ਲਿਆਓ ਜੀ ਦੇਖੀਏ। ਮੰਮੀ ਆਪਣੀ ਗੋ ਲੈ ਕੇ ਆਏ ਆ ਕੀ ਆ?
ਗੰਢ ਗੁਥਲੀ
ਗੁਥਲੀ ਗੁਥਲੀ ਦੇ ਵਿੱਚੋਂ ਕੱਢੂਗੇ ਚਲੋ ਜੀ।
ਹਾਏ ਹਾਏ ਹਾਏ
ਪਿਟਾਰਾ ਸੂਟਾਂ ਦਾ ਪਿਟਾਰਾ ਸੂਟਾਂ ਦਾ ਪਿਟਾਰਾ ਦੇਖੀਏ ਦਾਦੀ ਦਾ।
ਹੈਂ?
ਹੂੰ ਸਾਰਾ ਉਹਨਾਂ ਨੂੰ ਪਤਾ ਹੀ ਆ ਆ ਕਰ
ਆਹਾ। ਹਮ ਆ ਮੈਂ ਲੈ ਕੇ ਆਈ ਸੀ ਮੰਮੀ ਲਈ।
ਆ ਤਾਂ ਚੁੰਨੀ ਸੀ ਆ
ਮਦਰਸ ਡੇ ਤੇ। ਹਮ ਇੱਕ ਆ ਆ।
ਇਹ ਸਿੱਖੀ ਹੈ
ਲਓ ਜੀ।
ਉਹਦਾ ਤੇ ਕਾਫੀ ਹੈਗਾ
ਹੂੰ
ਹਮ।
ਉਹ ਤਾਂ ਘਰ ਪਾਉਣ ਵਾਲਾ ਹੀ ਆ।
ਆ ਸਿਆਲਾਂ ਵਾਲਾ ਹੈ
ਨਹੀਂ ਨਹੀਂ ਸਭ ਗਰਮੀਆਂ ਵਾਲੇ ਹੀ ਆ ਕਾਟਨ ਦੇ ਹੀ ਆ।
ਨਾ ਨਾ ਸਭ ਗਰਮੀਆਂ ਵਾਲੀ ਆ ਸਿਆਲਾਂ ਵਾਲੇ ਤਾਂ ਬੈੱਡ 'ਚ ਪੈ ਕੱਢੇ ਹੀ ਨਹੀਂ ਕਦੇ
ਇਹ ਵੀ ਚੁੰਨੀ ਕਿਹੜਾ ਸਮਾਉਣਾ ਹੁਣ ਘਰੇ ਪਾਉਣ ਨੂੰ ਸਮਾਉਣਾ ਕਿ ਥੋੜਾ
ਮਾਰੀਏ ਕੈਂਚੀ ਵੀ ਅੱਜ ਸੂਟਾਂ ਨੂੰ।
ਨਾ ਘਰ ਪਾਉਣ ਨੂੰ ਬਾਹਰ ਵਾਸਤੇ ਘਰ ਪਾਣਾ ਨਵਾਂ ਸੂਟ ਫਿਰ ਤਾਂ ਜਾਨ ਨਾ ਨਿਕਲ ਜੂ
ਆਣ ਜਾਣ ਨਵਾਂ ਨਹੀਂ ਪਾਣਾ ਮੰਮੀ ਨੇ ਇੱਕ।
ਆ ਆ ਆ ਆ ਆ ਕਟਵਾ
ਮੇਰੀ ਘਰ ਪਾਉਂਦੀ ਦੀ
ਚਲੋ ਕਟਿੰਗ ਕਰਦੇ ਆ ਫਿਰ ਠੀਕ ਆ? ਚਲੋ ਦੇਖਦੇ ਕਿਹੜਾ ਸੂਟ ਪਹਿਲਾਂ ਕਟਿੰਗ ਕਰਾਉਂਦੇ
ਕਹਿ ਨਾ ਚੁੰਨੀ
ਹਾਂਜੀ ਮਾਸੀ ਜੀ ਲੱਗੇ ਆ ਕੀ ਕਰਦੇ ਆ
ਹਾਂਜੀ। ਸੂਟ ਕਟਿੰਗ ਕਰਨ ਲੱਗੇ ਅੱਜ ਭਰਾਵਾ ਅਸੀਂ ਬੜੇ ਦਿਨਾਂ ਬਾਅਦ। ਸੂਟ ਪਏ ਕਟਿੰਗ
ਅੱਜ ਦਾਦੀ ਦਾ ਸੂਟ ਕੱਟ ਕਰਨ ਲੱਗੇ ਆ
ਕੱਟ ਇਹ ਦਾਦੀ ਕੱਟਣ ਲੱਗੀ ਹੈ
ਅੱਜ ਦਾਦੀ ਕੱਟਣ ਲੱਗੇ ਆ
ਦਾਦੀ ਦਾ ਸੂਟ ਕਟਿੰਗ ਕਰਨ ਲੱਗੇ ਆ।
ਹੂੰ
ਠੀਕ ਹੈ ਚਲੋ
ਕਟਿੰਗ ਕਰਨ ਲਈ ਆ ਮੈਂ ਕਿਹਾ।
ਹਾਏ
ਠੀਕ ਹੈ
ਮਿਲਦੇ ਆ ਫਿਰ ਤੁਹਾਨੂੰ।
ਠੀਕ ਹੈ
ਚਾਹ ਚੁ ਪੀ ਲਓ ਜੀ ਇੱਧਰ 2 ਵਜ ਚੱਲੇ ਆ ਕਹਿੰਦੇ 2 ਵਜੇ ਬੱਤੀ ਆਈ ਨਹੀਂ ਅੱਜ ਸਾਡੇ ਸਵੇਰ ਦੀ ਬੱਤੀ ਗਈ ਹੈ 10 ਵਜੇ ਦੀ। ਮੇਰੇ ਘਰ ਵਾਲੇ ਨੇ ਮੈਸੇਜ ਆਇਆ ਸੀਗਾ ਬਿਜਲੀ ਵਾਲਿਆਂ ਦਾ ਪਰ ਦੱਸਿਆ ਨਹੀਂ।
ਨਹੀਂ ਯਾਦ ਰਿਹਾ ਦਰਅਸਲ ਮੈਂ ਦੇਖਿਆ ਨਹੀਂ
ਇਲੈਕਟ੍ਰਿਸਿਟੀ ਵਾਲਿਆਂ ਦਾ ਮੈਸੇਜ ਆਂਦਾ ਆ ਗਰੁੱਪ 'ਚ ਪਰ ਇਹਨਾਂ ਨੇ ਦੇਖ ਦੱਸਿਆ ਨਹੀਂ।
ਮੈਂ ਦੇਖਿਆ ਨਹੀਂ
ਜਦੋਂ 10 ਵਜੇ ਬੱਤੀ ਗਈ ਮੈਨੂੰ ਉਦੋਂ ਹੀ ਪਤਾ ਲੱਗ ਗਿਆ ਥੋੜੇ ਕੱਪੜੇ ਹਲੇ ਮਸ਼ੀਨ 'ਚ ਪਏ ਆ ਸੁਕਾਉਣ ਵਾਲੇ ਉਦੋਂ ਹੀ ਮੈਨੂੰ ਪਤਾ ਲੱਗ ਗਿਆ ਮੈਂ ਕਿਹਾ ਅੱਜ ਸ਼ਨੀਵਾਰ ਆ, ਅੱਜ ਕੱਟ ਲੱਗਾ ਪਰ ਮੈਂ ਕਿਹਾ ਇਹਨਾਂ ਨੇ ਮੈਸੇਜ ਨਹੀਂ ਦੇਖਿਆ।
ਮੈਂ ਨਹੀਂ ਦੇਖਿਆ ਮੈਸੇਜ ਉਤੋਂ ਉਤੋਂ ਉੱਤੋਂ ਚੱਲ ਗਏ ਕੋਠੇ ਤੇ ਵੀਡੀਓ ਬਣਾਉਣ।
ਠੀਕ ਆ? ਤੇ ਹੁਣ ਅਸੀਂ ਇੱਕ ਬੱਲਬ ਜਗਾ ਕੇ ਬੈਠੇ ਆ ਬਾਕੀ ਪੱਖੇ ਪੁੱਖੇ ਸਭ ਹਾਂ।
ਸਾਰੀਆਂ ਲਾਈਟਾਂ ਜਗਾਤੀਆਂ।
ਹੁਣ ਬੋਲਦੇ ਵੀ ਕਿੱਦਾਂ ਜਗਾ ਦਿੰਦੇ ਆ ਇੱਕ ਬੱਲਬ?
ਉਹ ਇਦਾਂ ਨਾ ਉਹਨੂੰ ਇਨਵਰਟਰ ਨੂੰ ਇੱਕ ਵਾਰੀ ਬੰਦ ਕਰਕੇ ਔਨ ਕਰਨਾ ਆ।
ਹੂੰ
ਉਹਦੇ ਨਾਲ ਫਿਰ ਥੋੜਾ ਜਿਹਾ ਕਰੰਟ ਵਾਪਸ ਆ ਜਾਂਦਾ ਆ ਪੱਖਾ ਨਾ ਚਲਾਓ ਲਾਈਟਾਂ ਜਗਾਓ ਲਾਈਟਾਂ ਤੁਹਾਡੀਆਂ ਘੰਟਾ ਦੋ ਘੰਟੇ ਕੱਢ ਦੇਣੀਆਂ
ਹੂੰ ਅੱਛਾ ਬੋਲਦੇ ਉੱਦਾਂ ਗਰਮੀ ਨਹੀਂ ਲੱਗਦੀ ਜ਼ਿਆਦਾ ਗਰਮੀ ਲੱਗਦੀ ਆ ਹੁਮਸ ਜੀ ਲੱਗਦੀ।
ਘੰਟਾ ਦੋ ਘੰਟੇ ਘੰਟਾ ਦੋ ਘੰਟੇ ਲਾਈਟਾਂ ਨੇ ਕੱਢ ਜਾਣਾ ਆ ਅੱਬਲ ਤੇ 2 ਵਜੇ ਉਹਨਾਂ ਨੇ ਲਿਖਿਆ ਆ ਮੇਰੇ ਹਿਸਾਬ ਨਾਲ ਪੰ- ਦੋ ਸਵਾ ਦੋ ਤੱਕ ਬੱਤੀ ਆ ਜਾਣੀ ਆ
ਹਾਂ ਹਾਂਜੀ ਭਾਜੀ ਕਿੱਦਾਂ ਫੇਰ?
ਵਧੀਆ ਮੈਂ ਨੀ ਵੀਡੀਓ ਬਣਾਉਣ ਲੱਗਿਆ ਭਰਾਵਾ ਉਹ ਬਣਾਉਂਦੀ ਸੀ।
ਉਹਨੇ ਵੀਡੀਓ ਬਣਾ ਕੇ ਬੈਟਰੀ ਸਾਡੀ ਡਾਊਨ ਕਰ ਲਈ
ਚਲੋ ਜੀ ਲਓ ਜੀ ਕਮਰਿਆਂ 'ਚ ਪਿਆ ਆ ਹਨੇਰਾ। ਮੈਂ ਅੱਜ ਸੂਟ ਕਟਿੰਗ ਕਰਦੀ ਸੀਗੀ। ਅੱਜ ਮੈਂ ਮੰਮੀ ਦਾ ਸੂਟ ਕਟਿੰਗ ਕਰਦੀ ਮੰਮੀ ਦਾ ਸੂਟ ਮੰਮੀ ਗੁੰਨ ਕੇ ਹਟੇ ਆਟਾ। ਮੈਂ ਕਿਹਾ ਸੀ ਗੁੰਨ ਦਵਾਂ ਮੰਮੀ ਕਹਿੰਦੇ ਚੱਲ ਮੈਂ ਗੁੰਨ ਦਿੰਦੀ ਆ ਤੂੰ ਆਪਣਾ ਕੰਮ ਕਰ ਲਾ। ਠੀਕ ਆ ਮੰਮੀ?
ਹਾਂ ਠੀਕ ਹੈ
ਬੜੇ ਚਿਰ ਬਾਅਦ ਅੱਜ ਲੱਗੇ ਆ ਅੱਜ ਮੰਮੀ ਦਾ ਸ਼ਰਟ ਬਣਾ ਦੇਣਾ ਆ ਬੱਤੀ ਆ ਜਾਵੇ ਤੇ ਸਲਵਾਰ ਸੀਣੀ ਭੇਜਦੇ ਆ ਹੁਣ ਪ੍ਰੈਸ ਕਰਨੀ ਪੈਣੀ ਮੰਮੀ ਪਹਿਲਾਂ ਹਨਾ।
ਕੋਈ ਨਹੀਂ ਆ ਜਾਣੀ ਬੱਤੀ ਆਪਾਂ ਨੂੰ ਕਿਹੜੀ ਕਾਹਲੀ ਆ ਕੱਲ ਪਰਸੋਂ
ਹੋਰ ਕੀ ਚਾਹ ਅਸੀਂ ਪੀ ਲਈ ਆ ਇੱਧਰ ਹਨੇਰਾ ਪਿਆ ਸਾਰੇ ਪਾਸੇ।
ਨਾ ਬਾਹਰ ਤੁਰ ਫਿਰ ਕੇ ਉੱਥੇ ਹੀ ਗਾਣਾ ਗੁਣਾ ਲਾ ਫੇਰ ਕਦੇ ਚੜਨੀਆਂ ਆ।
ਅ- ਓਏ ਬਸ ਕਰੋ ਕੀ ਤੁਸੀਂ ਰੋਲਾ
ਮਾਸੀ ਕਹਿੰਦਾ ਬਿੰਗੇ ਮੂੰਹ ਕਰਕੇ।
ਕਹਿੰਦਾ ਬਿੰਗਾ ਜਿਹਾ ਮੂੰਹ ਕਰਕੇ ਬਣਾਉਂਦੀ ਆ ਰੀਲਾਂ ਉਹਦੇ ਚੜ੍ਹੀ
ਨਹੀਂ ਸਹੀ ਗੱਲ ਹੀ ਆ ਭਰਾਵਾ ਐ ਫੋਨ ਬੰਦਾ ਐ ਫੋਨ ਫੜਦਾ ਐ ਫੜਦੀ ਫੋਨ ਇਹ।
ਐ
ਹਾਂ ਏਦਾਂ ਫੋਨ ਫੜ ਲੈਂਦੀ ਆ ਫਿਰ ਅ- ਅੱਧਾ ਮੂੰਹ ਇਹਦਾ ਇੱਧਰਲੇ ਕੈਮਰੇ 'ਚ ਬਾਹਰ ਜਾਂਦਾ ਹੁੰਦਾ ਆ।
ਸਿੱਧਾ ਫੜਦੀ ਐ। ਫਿਰ ਤੈਨੂੰ ਮੈਂ ਕਿਹਾ ਸੀ ਨਾ ਸੈੱਟ ਕਰ ਦੇ ਮਾਸੀ ਨੇ ਸਹੀ ਨਹੀਂ ਕੀਤਾ ਕੈਮਰੇ ਨੂੰ ਮੈਂ ਕਿਹਾ ਸਹੀ ਕਰ ਦੇ ਉਹ ਭਰਾਵਾ ਮੈਂ ਕੰਮ ਕਰਦਾ ਕਹਿੰਦਾ। ਇੱਦਾਂ ਕਿਹਾ ਸੀ ਨਾ ਨਹੀਂ।
ਇਹ ਕੰਮ ਤਾਂ ਕਰ ਰਿਹਾ
ਅੱਜ ਅੱਜ ਛਿੱਕਾਂ ਫੇਰ ਆਉਂਦੀਆਂ ਤੈਨੂੰ?
ਆ
ਕੀ ਹੋਇਆ?
ਜ਼ੁਕਾਮ
ਗਰਮ ਸਰਦ ਹੋ ਗਿਆ।
ਮੇਰੀ ਬੇਇੱਜ਼ਤੀ ਕੀਤੀ ਨਾ ਤਾਂ ਆਈ ਆ।
ਗਰਮ ਸਰਦ ਕਿੱਦਾਂ ਹੋ ਗਿਆ? ਨਾਤਾ ਕਿੰਨੇ ਵਜੇ ਰਾਤੀ?
ਪਤਾ ਨਹੀਂ ਕੀ ਨਹੀਂ ਨਹਾਤਾ ਤਾਂ ਮੈਂ ਰਾਤੀ ਪਤਾ ਨਹੀਂ ਕਿੰਨੇ ਵਜੇ ਸੀਗਾ।
ਹਮ, ਨਹੀਂ
11 ਵਜੇ ਨਹਾਤਾ 11 ਵਜੇ ਰਾਤੀ ਨਹਾਤਾ ਆ।
ਸਵੇਰੇ ਟਾਈਮ ਨਾਲ ਨਾ ਆਇਆ ਕਰ ਹੈ
ਇਹ ਨਾਤਾ ਨੀ ਰਾਤੀ ਇਹ ਨਾਤੇ ਰਾਤੀ
11
ਨਹੀਂ ਨਾ
ਨਾਤਾ ਹੀ।
ਵਜੇ ਰਾਤੀ ਨਹਾ ਕੇ ਤੇ ਮੁੜ ਕੇ ਬਹਿ ਗਿਆ ਬ- ਮੁੜ ਕੇ ਏਸੀ ਥੱਲੇ ਜਾ ਕੇ ਸੋ
ਆ।
ਮੈਂ ਤਾਂ ਦੱਸਦੀ ਜਦੋਂ ਇੱਥੇ ਆਪਾਂ ਬ- ਗੱਲਾਂ ਨਹੀਂ ਸੀ ਕਰਦੇ ਹੈਗੇ ਇਹ ਪਰਦਾ ਲਪੇਟੀ ਖੜਾ ਸੀਗਾ ਬਨੈਣ ਵੀ ਨਹੀਂ ਪਾਈ ਹੋਈ ਸੀ ਉਦੋਂ ਇਹਨੇ।
ਆਹੋ ਆਹੋ ਉਸ ਤੋਂ ਬਾਅਦ ਉਸ ਤੋਂ ਬਾਅਦ ਨਹਾਤਾ
ਨਹੀਂ ਨਹੀਂ ਉਦੋਂ ਨਹਾ ਕੇ ਆਇਆ ਸੀਗਾ।
ਅੱਛਾ ਨਹਾ ਗਿਆ ਸੀ ਉਦੋਂ।
ਨਹਾ ਕੇ ਆਇਆ ਸੀ ਉਦੋਂ ਇਹ ਸ਼- ਉਹ ਸ਼ਰਮ ਸ਼ੁਰਮ ਹੈਗੀ ਆ ਕੋਈ?
ਚਲੋ ਉਹ ਲੈ ਆ 2 ਵਜੇ ਮੈਂ ਵੀ ਜਾਵਾਂ ਇਹ ਮੈਨੂੰ ਹਰ ਵਾਰੀ ਤੁਸੀਂ ਚੇਤੇ ਭੁਲਾ ਦਿੰਦੇ ਆ। ਲਓ ਜੀ ਅਸੀਂ ਹੁਣ ਰੋਟੀ ਪਾਣੀ ਵੀ ਖਾ ਹਟੇ ਆ ਤੇ ਇਨਵਰਟਰ ਸਾਡਾ ਹੋ ਗਿਆ ਡਾਊਨ ਤੇ ਹਨੇਰੇ 'ਚ ਰੋਟੀ ਖਾਣ ਡਏ ਆ ਬੱਤੀ ਆਈ ਨਹੀਂ।
ਹੁਣ ਅਸੀਂ ਨੇ ਰੋਟੀ ਖਾਣ ਨਹੀਂ ਪਰ ਮਾੜਾ ਜਿਹਾ ਪੱਕਾ ਹੀ ਚੱਲਦਾ ਆ
ਹੁਣ ਅਸੀਂ ਬੈਟਰੀ ਲੈ ਕੇ ਆਏ ਆ ਦੂਜੀ ਆ ਦੇਖੋ ਆ ਵੀ ਬੈਠੀ ਆ।
ਬਸ ਹੁਣ ਲੱਗੇ ਰੋਟੀ ਖਾ ਕੇ ਲਾਉਣ।
ਖਿੜਕੀ ਖੋਲੀ ਆ ਖਿੜਕੀ ਸਾਡੀ ਮਾੜੀ ਮੋਟੀ ਲਾਈਟ ਆਣ ਡਈ ਆ।
ਕੀ ਪਤਾ ਉਹਨਾਂ ਨੇ ਪਹਿਲਾਂ ਚੈੱਕ ਕਰਕੇ ਦੇਖਿਆ ਆ ਵੀ ਬੱਤੀ ਆ ਨਾ ਕੀ ਕੋਈ ਫਾਲਟ ਤਾਂ ਨਹੀਂ
ਹਾਂ ਮਾੜੀ ਜੀ ਬੱਤੀ ਆਈ ਸੀ ਫਿਰ ਚਲ ਗਈ ਤੇ ਉਹ ਹੁਣ ਹਨੇਰੇ 'ਚ ਫਿਰ ਅਸੀਂ ਬਲੌਗ ਵੀ ਨਹੀਂ ਬਣਾਇਆ। ਤੇ ਚਲੋ ਕੋਈ ਨਹੀਂ ਹੁਣ ਮੈਂ ਬੱਤੀ ਬੁੱਤੀ ਆਂਦੀ ਆ ਇਨਵਰਟਰ ਦੂਜਾ ਲਾਉਂਦੇ ਆ ਬੈਟਰੀ ਫਿਰ ਦੇਖਦੇ ਆ ਜੀ।
ਕਰੋ। ਹਾਂਜੀ ਲਓ ਜੀ ਭੁਜੀਆ ਤੇ ਨਾਲ ਚਾਹ। ਹਾਂਜੀ ਪਾਈ ਫਿਰ ਚਾਹ ਮੰਮੀ।
ਜੁਆਇਨ ਟੀ
ਹਾਂਜੀ ਇੱਧਰ ਮੇਰੀ ਕੁੜੀ ਵੀ ਆ ਗਈ ਆ ਮੋਟੋ ਮੇਰੀ।
ਕੀ ਹੈ
ਹਾਏ ਮੈਂ ਤਾਂ ਪਿਆਰ ਨਾਲ ਕਹਿੰਦੀ ਆ ਮੋਟੋ ਇਹ ਮੋਟੋ ਸਾਡੀ।
ਮਟੋ ਇੱਥੇ ਦੇਖ ਇੱਧਰ ਇਹ ਤੇਈ ਕੁਰਕੁਰੇ ਖਾ ਲਏ ਸੀਗੇ ਸਾਡੇ ਕੁਰਕੁਰੇ ਖਾ ਕੇ ਆਪਣਾ ਪੈਕਟ ਖੋਲਿਆ ਹੀ ਨਹੀਂਗਾ
ਹਾਂ। ਆਪਣਾ ਪਟਕਾ ਖੋਲਿਆ ਨਹੀਂ ਆਪਣਾ ਪਟਕਾ
ਮੈਂ ਐਵੇਂ ਮੈਂ ਤੁਹਾਡੇ ਕੁਰਕੁਰੇ ਖਾਧੇ ਨਹੀਂ ਹੈਗੇ ਦੋ ਲਏ ਹੋਣੇ ਮਾੜੇ ਜਿਹੇ ਪੀਸ ਮੁਝੇ ਕੰਦੇ ਅਭੀ ਭੁੱਖ ਪਈ ਹੈ ਪਿੱਛੇ ਹੱਥ ਨਾ ਲਾਇਓ
ਆ ਲਓ ਫੜੋ। ਚਲੋ ਜੀ ਪੀਂਦੇ ਆ ਚਾਹ ਫਿਰ। ਲਓ ਜੀ ਪਾਈਏ ਚਾਹ ਫਿਰ।
ਹੋਰ ਹੋਰ।
ਓਏ ਤੁਹਾਡੀ ਓਏ ਗਰਮ ਕਿੰਨੀ ਆ।
ਮਲਾਈ ਆ ਗਈ
ਆ ਗਾਇਸ ਕੁਰਕੁਰੇ ਖਾ ਲਓ
ਪਲਕ ਨਾ ਕਰ।
ਮਲਾਈ ਆ ਗਈ
ਲਓ ਜੀ ਕਲਰ ਚਾਹ ਦਾ ਚੈੱਕ ਕਰ ਸਕਦੇ ਆ। ਆ ਗਈ।
ਨਹੀਂ ਹੈਗੀ ਮਲਾਈ।
ਪੀ ਲਓ ਪੀ ਲਓ ਪੀ ਲਓ ਪੀ ਲਓ ਪੀ ਲਓ।
ਲਓ ਜੀ ਟਾਈਮ ਹੋ ਗਿਆ ਸਵਾ ਛੇ ਤੇ ਇੱਧਰ ਮਾਸੀ ਜੀ ਮਾਰਦੇ ਆ ਕੱਪੜਿਆਂ ਨੂੰ ਤਹਿ ਹੋਰ ਠੀਕ ਆ?
ਹੋਰ ਕੀ?
ਚਾਹ ਪਾਣੀ ਪੀ ਲਿਆ ਅੱਜ ਚਾਹ ਬਹੁਤ ਸਵਾਦ ਸੀ ਮਾਸੀ ਜੀ।
ਅੱਛਾ thank you thank you
ਹਾਂ ਚਾਹ ਬਹੁਤ ਸਵਾਦ ਲੱਗੀ। ਇੱਧਰ ਮਾਸੀ ਜੀ ਤੁਸੀਂ
ਸਬਜ਼ੀ ਦੀ ਤਿਆਰੀ।
ਮਟਰ ਕੱਢਦੇ ਪਏ ਆ।
ਮਟਰ ਆਲੂ ਮਟਰ।
ਆਲੂ ਮਟਰ।
ਆਲੂ ਮਟਰ ਬਣਾਉਣੇ ਆ ਅੱਜ ਤੇ ਇੱਧਰ ਲੱਗੇ ਆ ਕੱਪੜੇ ਤਹਿ ਲਾਉਣ।
ਹੋਰ ਕੀ? ਹੂੰ।
ਠੀਕ ਹੈ?
ਹਰਮਨ ਵਿਚਾਰਾ ਅੱਜ ਠੀਕ ਨਹੀਂ ਆ ਸੁੱਤਾ ਪਿਆ ਇਹਨੂੰ ਕੋਲਡ ਹੋਇਆ ਰੋਟੀ ਖਾ ਕੇ ਦੁਪਹਿਰ ਦਾ ਹੀ ਪਿਆ ਆ।
ਹਾਂ ਹਾਂ ਹਰਮਨ ਅੱਜ ਠੀਕ ਨਹੀਂ ਹੈਗਾ ਤਾਂ ਅੱਜ ਗਿਆ ਵੀ ਨਹੀਂ ਵੀਡੀਓ ਬਣਾਉਣ ਹਨਾ।
ਗਿਆ ਹੀ ਨਹੀਂ ਉੱਠੇ ਨਹੀਂ ਔਰ ਕੋਲਡ ਹੋਇਆ ਵਿਚਾਰੇ ਨੂੰ।
ਹੂੰ ਹੁਣ ਦਵਾਈ ਖਾ ਕੇ ਸੁੱਤਾ ਆ।
ਹੁਣ ਇਹਨੇ 8-9 ਵਜੇ ਤੋਂ ਪਹਿਲਾਂ ਨਹੀਂ ਹਿੱਲਦਾ।
ਇਹਨੇ ਉੱਠਣਾ ਨਹੀਂ ਹੁਣ।
ਹੂੰ। ਚਲੋ ਠੀਕ ਹੈ ਫਿਰ ਮਿਲਦੇ ਹਾਂ।
ਚਲੋ ਬਣਾਉਂਦੇ ਆ ਫਿਰ ਸਬਜ਼ੀ ਸੁਬਜ਼ੀ ਫਿਰ ਦਿਖਾਲਦੇ ਆ।
ਓਕੇ ਠੀਕ ਆ। ਹੋਰ ਪੱਲੂ ਜੀ? ਲੋ ਜੀ ਟਾਈਮ ਹੋ ਗਿਆ ਆ ਪੌਣੇ 8 ਹੋ ਚੱਲੇ ਆ। ਇੱਧਰ ਮਾਸੀ ਜੀ।
ਖਾ ਲਾ।
ਹਾਂਜੀ।
ਹਾਂਜੀ।
ਕੀ ਕਰਦੇ?
ਇਹ ਸਬਜ਼ੀ ਬਣਾ ਲਈ ਅੱਜ ਆਪਾਂ ਲੇਟ ਹੋ ਗਏ ਹਨਾ ਸਬਜ਼ੀ ਨੂੰ ਹਨਾ।
ਹੋਰ ਅੱਜ ਅਸੀਂ ਬਾਜ਼ਾਰ
ਉਹ ਕਿੰਨੇ ਮੁੱਠੇ ਆ
ਹੈ?
ਚਲੇ ਗਏ ਸੀਗੇ।
ਕਿੰਨੇ ਮੁੱਠੇ ਆ
ਚੱਲ।
ਅੱਜ ਅਸੀਂ ਬਾਜ਼ਾਰ ਚਲੇ ਗਏ ਸੀਗੇ।
ਹਾਂ ਹੁਣ
ਕੱਪੜੇ ਲੈਣੇ ਸੀਗੇ ਤਾਂ ਕਰਕੇ ਲੇਟ ਹੋ ਗਏ।
ਤੇ ਹੁਣ ਅਸੀਂ ਬਣਾ ਲਈਏ ਸਬਜ਼ੀ।
ਹਾਂਜੀ।
ਟਮਾਟਰ ਅਦਰਕ ਸਾਰਾ ਕੁਝ ਕਰ ਲਿਆ ਇੱਧਰ ਰੱਖ ਲਿਆ ਹੈ ਹੁਣ ਇਹਨੂੰ ਗ੍ਰਾਈਂਡ ਕਰਾਂਗੇ।
ਹੂੰ।
ਮੰਮੀ ਨੇ ਲਾ- ਅਦਰਕ ਤੇ ਲਸ- ਉਹ ਲਸਣ ਤੇ ਪਿਆਜ਼ ਕਰ ਲਿਆ ਆ ਗ੍ਰਾਈਂਡ ਮੰਮੀ ਨੇ।
ਹੂੰ ਹੂੰ। ਬਸ।
ਆਲੂ ਆਲੂ ਕੱਟਣੇ ਆ ਬਸ ਹੁਣ। ਮਾਰ ਮੈਂ ਜਿਹੜੀ ਤੇਰੇ। ਸਾਰੇ ਮਟਰ ਲੈ ਗਈ ਆ ਚੱਕ ਕੇ ਮੁੱਠੀਆਂ ਭਰ ਭਰ ਕੇ ਸਬਜ਼ੀ ਨਹੀਂ ਬਣਾਣੀ।
ਓ।
ਇੰਨੇ ਕੁ ਲਏ ਆ।
ਪਹਿਲਾਂ ਵੀ ਖਾਦੇ ਸਬਜ਼ੀ ਵਿੱਚ ਤੂੰ ਇੱਕ ਦਾਣਾ ਨਹੀਂ ਖਾਂਦੀ।
ਅੱਜ ਨੂੰ ਕਿੰਨਾ ਉੱਚੀ ਬੋਲੇ ਆ
ਸਬਜ਼ੀ ਵਿੱਚ ਇੱਕ ਦਾਣਾ ਨਹੀਂ ਖਾਂਦੀ ਹੈਗੀ ਮਟਰਾਂ ਦਾ ਸਾਰੇ ਕੱਢ ਕੱਢ
ਓ।
ਸਬਜ਼ੀ ਬਾਹਰ
ਕੇ।
ਇਹਦੇ ਹਿੱਸੇ ਦਾ ਇਹ ਕੱਚੇ ਖਾ ਲੈ।
ਕਰਨੀ ਕੀ ਆ ਕਦੇ ਖਾਣੇ ਨਹੀਂ ਹੈਗਾ ਤਾਂ
ਪੂਰੀ ਤੋੜ ਦੇਣੀ ਆ।
ਹਾਂ ਮਾਰ ਮਾਰਨਾ ਮੁੰਡਾ ਹੈ ਨਹੀਂਗਾ
ਮੋਟਾ ਮੈਂ
ਚਲੋ।
ਕਾਹਦੇ ਨਾਲ ਲਾ ਲੈਂਦੇ ਆ ਕੇ ਸਬਜ਼ੀ ਨੂੰ?
ਇੱਧਰ ਮਾਸੀ ਜੀ ਪਾਠ ਕਰਦੇ ਆ।
ਮੈਂ ਸਵਾਦ ਬਹੁਤ ਬੜਾ
ਇਹ ਇਹਨਾਂ ਦੀ ਲੜਾਈ ਚੱਲੀ ਜਾਂਦੀ ਮਟਰਾਂ ਤੋਂ ਬਸ।
ਹਾਂ ਸਬਜ਼ੀ ਥੋੜੇ ਆ।
ਨਾ ਖਾਈ ਜਾਂਦੇ ਆ ਬਣ ਗਈ ਸਬਜੀ ਬਣ ਗਈ ਸਬਜੀ
ਹੈ? ਬਸ ਤੜਕਾ ਲਾਉਂਦੀ ਪਈ ਆ। ਹਾਂ।
ਇਹ ਲੰਬੇ ਲੰਬੇ ਆਪਾਂ ਕੱਟ ਕੇ ਪਾਣੇ ਆਲੂ ਇਸ ਵਾਰੀ ਓ ਨਹੀਂ ਤਰੀ ਤਰੀ ਖਾਂਦੇ ਆਪਾਂ ਤਾਂ।
ਹਾਂ। ਖਾਣੇ ਆਲੂ?
ਲੱਗਦਾ ਪਾਪਾ ਆ ਗਏ। ਪਾਪਾ ਆ ਗਏ।
ਯਾਰ ਕੀ ਮੰਗਾਉਂਦੇ ਰਹਿੰਦੇ ਤੁਸੀਂ ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਦੀ ਹੈਗੀ ਹੈ।
ਆਏ ਨੂੰ ਤਾਂ ਪਿਆ
ਦਿਲ ਲਾਈਦਾ ਆ ਕੀ ਆ ਗਿਆ ਉਹ ਆ ਹੀ ਜਾਣਾ
ਮੈਂ ਗਈ ਸੀ ਬਾਜ਼ਾਰ।
ਤੁਸੀਂ ਕੀ ਲੈ ਕੇ ਆਏ ਹੋ?
ਟੈਨਸ਼ਨ ਲੈ ਆ ਲੈ ਗਿਆ ਤੇ ਇੱਕ ਸਾਬਣ ਲੈ ਕੇ ਆਇਆ।
ਉਹ ਸਾਬਣ ਤੇ ਟਿਸ਼ੂ ਪੇਪਰ।
ਸੈਵਲੋਨ ਲਿਆਏ
ਸੈਵਲੋਨ ਅੱਗੇ ਵੀ ਸੈਵਲੋਨ ਨਹੀਂ ਲਿਆਂਦਾ ਸੀਗਾ। ਅੱਗੇ ਦੂਜਾ ਕਲਰ ਸੀਗਾ। ਤੇ ਖੰਡ ਮੈਂ ਲੈ ਕੇ ਆਉਣਾ ਜਾ ਕੇ ਹੁਣ ਹੈਂ।
ਚੱਲੇ ਹੁਣ?
ਆਹੋ।
ਅਹ ਜਵੈਣ ਤੇ ਜੀਰਾ ਵੀ ਲਿਆਉਣ ਵਾਲਾ ਸੀਗਾ।
ਉਹ ਜੀਰਾ ਜਵੈਣ ਵੀ ਲਿਆਂਦਾ ਮੈਂ। ਜੀਰਾ ਜਵੈਣ ਕਿੱਦਾਂ ਥੋੜਾ ਥੋੜਾ ਲਿਆਵਾਂ ਨਾ।
ਹਾਂ।
ਜਲਦੀ ਬਣਾਓ ਸਬਜ਼ੀ ਫਿਰ ਮੰਮੀ। ਬਣਾ ਕੇ ਦਿਖਾਓ।
ਨਾ ਮੈਂ ਕਾਰਡ ਲੈ ਕੇ ਜਾਵਾਂ ਨਾਲੇ ਉਹਨੂੰ ਪੈਸੇ ਦੇ ਕੇ ਆਵਾਂ
ਕਿਦਾਂ ਹਮ,
ਏਦਾਂ ਕਰੋ ਨਾ ਜੀ ਠੀਕ
ਹੂੰ ਆ ਸਵਾ ਅੱਠ ਹੋ ਗਏ ਆ ਤੇ ਆਪਾਂ ਆ ਗਏ ਆ ਘਰ। ਇੱਧਰ ਦੇਖਦੇ ਪਏ ਰੀਲਾਂ ਇੱਧਰ ਦੇਖਦੇ ਪਏ ਰੀਲਾਂ ਇੱਧਰ ਦੇਖਦੀ ਪਈ ਸੀ ਰੀਲਾਂ ਕਿਉਂਕਿ ਇਹਦੇ ਕੋਲ ਫੋਨ ਲੈ ਲਿਆ ਵਲੌਗ ਬਣਾਉਣ ਲਈ ਤੇ ਹੁਣ ਬਹਿ ਗਈ ਆਰਾਮ ਨਾਲ।
ਬਾਅਦ ਚੋਂ ਦੇਖੂੰਗੀ ਰੀਲਾਂ।
ਹੁਣ ਇਹ ਬਾਅਦ ਚੋਂ ਦੇਖੂਗੀ ਰੀਲਾਂ।
ਕਿਉਂਕਿ ਅਸੀਂ ਬਣਾਉਣੀ ਆ ਰੀਲ।
ਹਾਂ ਹੁਣ ਅਸੀਂ ਇੱਕ ਅੱਜ ਵੀਡੀਓ ਬਣਾਉਣੀ ਆ ਸਾਨੂੰ ਇੱਕ ਕਮੈਂਟ ਬੜਾ ਬੰਦੇ ਨੇ ਭੇਜਿਆ। ਹਨਾ? ਅਸੀਂ ਇੱਕ ਵੀਡੀਓ ਬੜੀ ਵਧੀਆ ਵੀਡੀਓ ਬਣਾਈ ਆ ਕਹਿੰਦਾ ਸ਼ਰਮ ਕਰੋ। ਦੱਸੋ ਅਸੀਂ ਕਿਹੜਾ ਕੋਈ ਉਹ 'ਚ ਕੋਈ ਗਲਤ ਕੰਮ ਕੀਤਾ ਜਿਹੜਾ ਸ਼ਰਮ ਕਰੀਏ ਹੈ?
ਫੈਮਿਲੀ ਨਾਲ ਵੀਡੀਓ ਬਣਾਈ
ਆ ਫੈਮਿਲੀ ਆਪਣੀ ਨਾਲ ਹੱਸਦੇ ਖੇਡਣੇ ਕੋਈ ਗੁਨਾਹ ਹੋ ਜਾਂਦਾ ਫੈਮਿਲੀ ਆਪਣੀ ਨਾਲ ਹੱਸਦੇ ਖੇਡਦੇ?
ਫਿਰ ਅਸੀਂ ਉਹਦੇ ਚੰਗੀ ਬੇਇੱਜ਼ਤੀ ਕੀਤੀ ਚਾਰ
ਮੇਰੇ ਫੋਨ 'ਚ ਬਣਾਉਣੀ ਆ
ਹੈਂ ਤੇਰੇ ਫੋਨ 'ਚ ਨਹੀਂ ਨਹੀਂ ਹਰਮਨ ਦੇ ਫੋਨ 'ਚ ਬਣਾਵਾਂਗੇ ਪੁੱਤ।
ਪੰਜ ਦਿਨ ਟਾਈਮ
ਚਲੋ ਕੋਈ ਗੱਲ ਨਹੀਂ ਜਿਹੜੀ ਜਿੱਦਾਂ ਦੀ ਬਣਾਓ ਬਣਾਓ ਜਿੱਦਾਂ ਦੀ ਜਿਹੜੀ ਸੋਚ ਆ ਜਿੰਨੀ ਕਿ ਜਿਹੜਾ ਜਿੰਨੀ ਕੀ ਸੋਚ ਦਾ ਮਾਲਕ ਉਹਨੇ ਉਨੀ ਕੀ ਸੋਚ ਵਰਤਣੀ ਆਪਣੀ।
ਚਲੋ ਬਣਾਈਏ ਫਿਰ ਆਪਾਂ
ਹਾਂਜੀ ਭੈਣ ਜੀ ਕਿੱਦਾਂ? ਤੁਸੀਂ ਸੁਸਤੀ ਕਿਉਂ ਪਈ ਆ? ਥੱਕ ਹੋਇਆ ਤੇ ਜਾ ਕੇ ਲੰਮੇ ਪਵੋ ਰੈਸਟ ਕਰੋ।
ਫੋਨ ਦੇਖਣਾ ਮੈਨੂੰ ਇੱਕ ਤਾਂ ਦਿਨ ਮਿਲਦਾ ਆ।
ਇੱਕ ਦਿਨ ਕਿਹੜਾ ਮਿਲਦਾ ਕੱਲ ਦਾ
ਅੱਜ ਹੀ ਰਾਤ ਦਾ ਦਿਨ ਕੱਲ ਨੂੰ ਹਮੇਸ਼ਾ ਵੀ ਹੋਮਵਰਕ ਕਰਨਾ ਹੁੰਦਾ ਕੱਲ ਦਾ ਦਿਨ ਨਹੀਂ ਹੈਗਾ।
ਕੱਲ ਦਾ ਸਾਰਾ ਦਿਨ ਤੇਰਾ ਹੀ ਆ। ਕਿਉਂ?
ਕੱਲ ਜਾਣਾ ਨਹੀਂ ਆਪਾਂ।
ਛੁੱਟੀ ਆ ਕੱਲ ਉਹ ਤੱਲਨ ਸਾਹਿਬ ਜਾਣਾ ਤੇ ਫਿਰ ਕੀ ਹੋ ਗਿਆ?
ਕੱਲ ਜਾਣਾ ਪਹਿਲਾਂ ਤਾਂ। ਫਿਰ ਆ ਕੇ ਪੇਪਰ ਦੀ ਤਿਆਰੀ ਕਰਨੀ ਪੇਪਰ ਆ ਮੈਨੂੰ ਅੱਜ ਦੇਖ
ਤੇ ਤਾਂ ਫਿਰ ਕੀ ਹੋ ਗਿਆ ਤੇ ਪੇਪਰ ਦੀ ਤਿਆਰੀ ਕਰਨੀ ਆ ਤੇ ਪੇਪਰ ਦੀ ਤਿਆਰੀ ਤੇ ਕਰਨੀ ਕਰਨੀ ਆ। ਤੇ ਹੁਣ ਬਲੌਗ ਤਾਂ ਬਣਾਉਣਾ ਹੀ ਆ ਨਾ ਬਲੌਗ ਥੋੜ੍ਹਾ ਛੱਡ ਦੇਣਾ ਇਦਾਂ ਉਹ ਬਲੌਗ ਉੱਚ ਨਹੀਂ ਬਣਨਾ ਫਿਰ ਪਤਾ ਕੀ ਗੱਲ ਆ ਮੁੜ ਕੇ ਇਧਰੋਂ ਉਧਰ ਪਾਓ ਉਧਰੋਂ ਇੱਧਰ ਮੁੜ ਕੇ ਬਹੁਤ ਪੰਗਾ ਪੈਂਦਾ ਫਿਰ। ਹਾਂਜੀ ਬਣਾਇਆ ਬਣਾਇਆ ਕੀ ਅੱਜ ਰੋਟੀ ਪਾਣੀ ਦਾ ਕੀ ਹਿਸਾਬ ਆ? ਆਲੂ ਮਟਰ ਵੈਰੀ ਗੁੱਡ ਇਹਦਾ ਆਪਣੇ ਫੇਵਰਟ ਆ ਜੀ।
ਯਾ ਪੈਕਟ ਵਾਲੀ ਖੰਡ 50 ਰੁਪਏ ਕਿਲੋ
ਯਾਰ ਪੈਕਟ ਪਤਾ ਕੀ ਗੱਲ ਆ ਖੰਡ ਉਹ ਪਤਾ ਕੀ ਚੱਕਰ ਹੋਇਆ? ਖੰਡ ਦੀਆਂ ਬੋਰੀਆਂ ਉਹਦੇ ਕੋਲ ਦੋ ਖੋਲੀਆਂ ਦੋਨੇ ਸਲਾਬੀਆਂ ਨਿਕਲੀਆਂ।
ਓਕੇ
ਤੇ ਹੁਣ ਮੈਂ ਚੱਲ ਇੱਕ ਪੈਕਟ ਲਿਆਂਦਾ ਵੀ ਹੁਣ ਦਾ ਸਾਰੋ ਫਿਰ ਕੱਲ ਨੂੰ ਦੂਜੇ ਕਿਸੇ ਹੋਰ ਕੋ ਦੁਕਾਨ ਵਾਲੇ ਨੇ ਆਪਣੇ ਨਾ ਉਧਰੋਂ ਫਿਰ ਮੈਂ ਲਿਆ ਕੇ ਦਿੰਦਾ ਖੰਡ। ਉਹ ਯਾਰ ਤਿੰਨੇ ਜਾਣੇ ਵੱਡੇ ਉਹ ਲੈ ਉਹ ਖਾਈ ਵੀ ਜਾਂਦੀ ਓਏ ਸ਼ਾਬਾਸ਼ ਏ।
ਕੀ
ਪੈਕਟ ਬਹੁਤ ਆਉਣ ਲੱਗ ਪਿਆ ਸਾਡੇ ਘਰ ਹੁਣ।
ਉਹ ਤਾਂ ਮੈਂ ਬਾਜ਼ਾਰ ਗਈ ਸੀਗੀ ਤਾਂ ਲੈ ਆਈ ਸੀ ਇਹਨੇ ਕਿਹਾ ਸੀ ਮੈਂ ਲੈ ਕੇ ਨਹੀਂ ਸੀ ਆਉਣੇ।
ਹਾਂ ਨਹੀਂ ਨਹੀਂ ਮੈਂ ਉਹ ਨਹੀਂ ਗੱਲ ਕਰਦਾ ਮੈਂ ਵੈਸੇ ਮੈਂ ਵੈਸੇ ਗੱਲ ਕਰਦਾ ਕਿਸੇ ਨਾ ਕਿਸੇ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਨਾ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਪੈਕਟ ਬਹੁਤ ਆਉਣ ਲੱਗ ਪਏ ਘਰ 'ਚ ਹੁਣ ਚਲੋ ਕੋਈ ਨਹੀਂ ਵਧੀਆ ਗੱਲ ਨਹੀਂ ਨਹੀਂ ਦੇਖੋ ਜਿਹੜੇ ਆ ਗਏ ਆ ਗਏ ਉਹ ਪਏ ਆ ਉਹ ਖਾਣੇ ਹੀ ਆ ਨਾ।
ਮੈਂ ਤਾਂ ਖਾਂਦੀ ਵੀ ਨਹੀਂ ਪਈ ਮੇਰਾ ਨਾਲ ਨਹੀਂ ਮੇਰੇ ਪਏ ਆ ਮੇਰੇ ਪਏ ਆ ਮੈਂ ਨਹੀਂ ਖਾਂਦੇ। ਮੈਂ ਰੋਟੀ ਖਾਣੀ ਆ। ਆਲੂ ਮਟਰ ਖਾਣੇ।
ਆਲੂ ਮਟਰ ਤਾਂ ਖਾਣੇ ਪਰ ਪੈਕਟ ਵੀ ਖਾਣਾ ਹੀ ਆ ਨਾ ਬਾਅਦ ਚੋਂ। ਖਾਣਾ ਹੀ ਆ ਉਹ ਤਾਂ ਖਾਣਾ ਹੀ ਆ ਨਾ।
ਚਲੋ ਫਿਰ ਬਣਾ ਦੇ ਇੱਕ ਵੀਡੀਓ
ਸਾਰਿਆਂ ਨੇ ਖਾ ਲਏ ਮੇਰਾ
ਚੱਲ ਫੇਰ ਉੱਠੋ ਵੀ ਹਰਮਨ ਲਿਆਓ ਆਪਣੀ ਰਿੰਗ ਲਾਈਟ ਵਗੈਰਾ।
ਹੁਣ।
ਮੇਰਾ ਵੀ ਆਇਆ ਹਲੇ।
ਹਾਂ। ਮੈਂ ਕਿਹਾ ਰਿੰਗ ਲਾਈਟ ਵਗੈਰਾ ਲਿਆਓ ਫਿਰ ਬਣਾਈਏ। ਚਲੋ ਹੋਵੋ ਤਿਆਰ ਸ਼ਿਆਰ। ਇੱਦਾਂ ਹੀ ਆਪਾਂ ਬਣਾ ਲੈਣੀ ਹੈ ਤਿਆਰ ਸ਼ਿਆਰ ਕੀ ਹੋਣਾ? ਆਪਾਂ ਤਿਆਰ ਹੀ ਰਹੀਦਾ ਹਮੇਸ਼ਾ ਹੋਰ ਹੋਰ ਇੱਦਾਂ ਹੀ ਬਣਾ ਲੈਣੀ ਆ। ਚਲੋ। ਤੇ 9 ਵੱਜ ਗਏ ਨੇ ਤੇ ਵੀਡੀਓ ਅਸੀਂ ਇੱਕ ਬਣਾ ਲਈ ਆ। ਪੋਸਟ ਕਰਤੀ ਆ ਅਸੀਂ ਇੰਸਟਾਗ੍ਰਾਮ ਤੇ। ਦੇਖੋ ਉਹਨੂੰ ਕਿੰਨੇ ਲਾਈਕ ਆਉਂਦੇ ਆ। ਸਾਡੀ ਇੱਕ ਵੀਡੀਓ ਨੂੰ ਤਾਂ 1.6 ਮਿਲੀਅਨ ਹੋ ਚੱਲ ਗਈ ਆ।
ਇਹ ਕਹਿੰਦੀ ਮੈਂ ਰੋਟੀ ਇਹ ਕਹਿੰਦੀ ਮੈਂ ਰੋਟੀ ਬਣਾਈ ਮੈਂ ਕਿਹਾ ਬਣਾ ਹਾਂ
ਤੇ ਰੋਟੀ ਤੂੰ ਲਾਉਣ ਲੱਗੀ ਅੱਜ?
ਬਿੰਗੀ ਰੋਟੀ ਖਿਲਾਉਣੀ ਹੈ ਤੁਹਾਨੂੰ।
ਲਓ ਜੀ ਲਓ। ਐ ਇੱਕੋ ਖਾਣੀ ਮੈਂ।
ਤੁਹਾਨੂੰ ਬਿੰਗੀ ਰੋਟੀ ਖਿਲਾਉਣ ਦਾ ਦਿਲ ਕਰਦਾ।
ਬਿੰਗੀ ਰੋਟੀ ਬਿੰਗਾ ਫੋਨ।
ਤੂੰ ਕਿ ਮੈਂ ਆਪਣੇ ਘਰ ਵਾਲੇ ਦੇ ਹੱਥ ਦੀਆਂ ਤੇ ਖਾਂਦਾ ਆ
ਬਿੰਗ ਆ ਮੈਂ ਉਹਦੇ ਤਿੰਨ ਖਾਣਾ ਤੇਰੇ ਹੱਥ ਦੀ ਇੱਕੋ ਖਾਣੀ ਆ ਇੱਕ ਬਣੀ ਪਈ ਆ।
ਫੇਰ ਫੇਰ ਤੁਹਾਡੀ ਘਰ ਵਾਲੀ ਬਣਾ ਦਿੰਦੀ ਆ ਮੈਂ ਤੁਹਾਡੀ ਨਾਲ
ਨਹੀਂ ਮੈਂ ਵ- ਵੈਸੇ ਖਾਣੀ ਇੱਕ ਆ ਮੈਂ।
ਫੇਰ ਦੇਖਿਆ ਮੈਂ ਇਦਾਂ ਕੌਣ ਆ
ਚੱਲ ਫਿਰ ਕੀ ਹੋ ਗਿਆ ਘਰ ਵਾਲੀ ਨੇ ਬਣਾਤੀ ਕੁੜੀ ਨੇ ਬਣਾਤੀ ਇੱਕੋ ਹੀ ਗੱਲ ਆ।
ਇਦਾਂ ਕੌਣ ਆ ਫਿਰ ਜਲੀਲ ਕਾਹਤੋਂ ਕਰਦੇ ਆ?
ਉਹ ਜਲੀਲ ਪਤਾ ਕੀ ਗੱਲ ਆ ਇਹ ਸਾਡੀ ਆਦਤ ਆ। ਹਾਂ ਫਿਰ ਰੋਟੀ ਹਜਮ ਵੀ ਕਰਨੀ ਆ ਨਾ।
ਮੈਂ ਕਿਹਾ ਤੈਨੂੰ ਢੀਠ ਨਹੀਂ ਬਣਾਉਣਾ ਮੈਂ
ਅਸੀਂ ਰੋਟੀ ਆਹ, ਅਸੀਂ ਰੋਟੀ ਹਜਮ ਵੀ ਕਰਨੀ ਆ ਨਾ। ਮੈਂ ਆਪਣੀ ਭੈਣ ਨਾਲ ਵੀ ਇੱਦਾਂ ਹੀ ਕਰਦਾ ਹੁੰਦਾ।
ਮੈਂ ਕਿਹਾ ਮਾਸੜ ਜੀ ਨੇ ਸਵੇਰੇ ਮੇਰਾ ਚੰਗਾ ਮਜ਼ਾਕ ਉਡਾਇਆ ਮੈਂ ਮਾਸੀ ਨੂੰ ਕੋਠੇ ਮੈਂ ਕਿਹਾ ਅੱਜ ਮਾਸੜ ਜੀ ਦੀ ਰੋਟੀ ਚੰਗੀ ਹਜਮ ਹੋਈ ਹੋਣੀ ਹੈ।
ਆ ਮੈਨੂੰ ਵਾਕਈ ਸਹੀ ਗੱਲ ਆ।
ਲੈ ਤੂੰ ਬੇਇੱਜ਼ਤੀ ਕਰਦੀ ਆ ਸਾਡੀ ਗੁੜੀਆ ਹੈ ਵਿਚਾਰੀ ਉਹਦੀ ਉਹਦੀ ਬੜੀ ਬੇਇੱਜ਼ਤੀ ਕਰਦੇ ਬਲੌਗ 'ਚ ਆ ਵਿਚਾਰੀ ਹੱਸਦੀ ਰਹਿੰਦੀ ਆ ਉਹਦੀ।
ਉਹ ਬਹੁਤ ਚੰਗੀ ਆ।
ਉਹ ਇਹ ਇੰਨਾ ਛੇੜਦੇ ਇੰਨਾ ਉਹਨੂੰ ਛੇੜਦੇ ਨਾ।
ਨਹੀਂ ਮੈਂ ਸਾਡਾ ਮੇਰਾ ਪਿਆਰ ਆ ਵੀ ਉਹਨਾਂ ਮੈਂ ਤਾਂ ਛੇੜਦਾ ਉਹਨੂੰ। ਜੇ ਕੋਈ ਗੁੱਸਾ ਕਰਦਾ ਫੇਰ ਥੋੜ੍ਹਾ ਛੇੜਨਾ ਆ।
ਨਹੀਂ ਇਹ ਨਹੀਂ ਕਰਦੀ
ਨਹੀਂ ਉਹ ਨਹੀਂ ਕਰਦੀ ਗੁੱਸਾ।
ਹਾਏ ਮੈਂ ਕਿਹੜਾ ਕੀਤਾ
ਉਹ ਨਹੀਂ ਕਰਦੀ ਨਹੀਂ ਉਹ ਨਹੀਂ ਕਰਦੀ ਉਹ ਬਹੁਤ ਹੈ ਉਹ ਨਹੀਂ ਕਰਦੀ ਨਿਆਣਿਆਂ ਨੇ ਥੋੜਾ ਜਿਹਾ ਭੈਣ ਨਾਲ ਗੁੱਸਾ ਨਹੀਂ ਕਰਦੀ ਹਾਂ
ਇਹ 'ਚ ਕੋਈ ਸ਼ੱਕ ਨਹੀਂ। ਨਹੀਂ ਨਹੀਂ ਨਹੀਂ, ਨਹੀਂ ਤੂੰ ਤਾਂ ਹਜੇ ਮੇਰੀ ਗੱਲ ਸੁਣ। ਇੱਕ ਮਿੰਟ ਇੱਕ ਮਿੰਟ। ਤੈਨੂੰ ਤਾਂ ਹਜੇ ਕੁਝ ਕਿਹਾ ਹੀ ਨਹੀਂ। ਉਹ ਜਿੰਨਾ ਕੁ ਉਹਨੂੰ ਮੈਂ ਮਜ਼ਾਕ ਕਰਦਾ ਨਾ ਉਹਦਾ ਤਾਂ ਹਜੇ 10% ਵੀ ਨਹੀਂ ਕੀਤਾ ਤੇਰੇ ਨਾਲ।
ਉਹ ਕਹਿੰਦੀ ਹੁੰਦੀ ਆ ਕਹਿੰਦੀ ਭਾਬੀ ਨੀ ਮਜ਼ਾਕ ਕਰਦੀ ਹੈਗੀ ਭਾਬੀ ਨਹੀਂ ਕਰਦੀ
ਹਾਂ। ਹਾਂਜੀ। ਲਓ ਜੀ ਚੱਕ ਦਿਓ ਜੀ ਰਿੰਗ ਲਾਈਟਾਂ ਵਗੈਰਾ ਹੁਣ ਵੀਡੀਓ ਸਾਡੀ ਬਣ ਗਈ ਆ। ਤੇ ਚਲੋ ਮਿਲਦੇ ਆ ਜੀ ਰੋਟੀ ਪਾਣੀ ਤੇ ਹੁਣ। ਬਣਾ ਕੇ ਲੈ ਆਓ ਅੰਦਰ ਫਿਰ ਹੈਂ। ਪੱਲੂ ਦਾ ਫੇਰ ਮੂੰਹ ਬਣਿਆ ਹੋਣਾ ਆ। ਉਹ ਦੇਖੋ ਪੈ ਗਈ ਲੰਮੀ ਟੇਢੀ ਜੀ ਹੋ ਗਏ। ਫੋਨ ਫੜ ਲਓ ਟੇਢੀ ਹੋ ਗਈ ਲੈ ਫੜ ਫੋਨ।
ਹਾਂ ਇਹਨੇ ਫੋਨ ਲੈਣਾ ਆ ਹੋਰ ਕੁਛ ਹੋਰ ਤਾਂ।
ਆ ਗਏ ਜੀ ਆਲੂ ਮਟਰ। ਤੇ ਇਹਨੇ ਪਲਕਣੇ ਨਹੀਂ ਖਾਣੀ?
ਆ ਲਓ ਮੰਮੀ ਖਾ ਤਾਂ ਲਈ ਆ
ਹੈ?
ਖਾ ਲਈ ਭਲਾ ਕਿ ਨਹੀਂ ਆਹੋ ਨਾ ਉਹਨੇ ਖਾਣੀ
ਅੱਛਾ ਇਹਨੇ ਖਾ ਲਈ ਆ? ਓਕੇ।
ਖਾ ਲਓ ਲੈ
ਤੇ ਚਲੋ ਜੀ ਆਲੂ ਮਟਰਾਂ ਦੇ ਨਾਲ ਰੋਟੀ ਆ ਗਈ ਆ। ਹਾਂਜੀ ਅੱਜ ਰੋਟੀਆਂ ਬਣਾਈਆਂ ਫੇਰ ਆ ਮੈਡਮ ਨੇ।
ਇੱਥੇ ਬੈਠਣਾ ਆ ਕਿ ਉੱਥੇ ਜਾਣਾ ਆ
ਤੇ ਯਾਰ ਇੱਕ ਪਰੌਂਠੀ ਪਈ ਹੋਣੀ ਮੇਰੀ ਸਵੇਰ ਵਾਲੀ ਹੈ ਨਾ।
ਗਰਮ ਕਰਨੀ ਉਹ ਨਹੀਂ ਨਹੀਂ ਠੰਡੀ ਪੱਲੂ ਦੇ ਦੇ
ਮੈਨੂੰ ਇੱਕ ਉਹ ਹੁਣ ਦੇ ਦੇ ਬੱਲੂ। ਏਦਾਂ ਨਾ ਕਰਿਆ ਕਰ।
ਤੂੰ ਉੱਥੇ ਚੱਲ ਜਾਣਾ ਕਬਰ ਉੱਧਰ ਏਸੀ ਉਸੀ ਬੰਦ ਕਰਿਆ ਨਾ।
ਆ ਤੂੰ ਇੱਕ ਬਾਈ ਆ ਬਲੌਗ ਬਣਾਉਣਾ ਹੈ ਇਹਨੇ ਫੋਨ ਫੜ ਕੇ ਫੇਰ ਜਾਣਾ ਇਹਨੇ। ਉਦਾਂ ਉਦਾਂ ਹੁਣ ਇਹਨੇ ਸਾਡੇ ਕੋਲ ਆਉਣਾ ਹੁੰਦਾ ਆ। ਲਓ ਜੀ ਲਓ ਜੀ ਗਲਾਸ ਡਿੱਗ ਗਏ ਇੱਧਰ। ਤੇ ਚਲੋ ਰੋਟੀ ਪਾਣੀ ਖਾ ਕੇ ਫਿਰ ਮਿਲਦੇ ਆ ਜੀ। ਮੇਰੀ ਪਰੌਂਠੀ ਹੋਣੀ ਯਾਰ ਇੱਕ।
ਮੈਂ ਠੰਡੀ ਰੱਖ ਲਓ ਨਾ ਰੋਟੀ ਪਰੌਂਠੀ
ਆਹੋ ਨਹੀਂ ਨਹੀਂ ਦੇ ਦੇ ਠੰਡੀ ਪਰੌਂਠੀ ਦੇ ਦੇ ਮੈਨੂੰ ਇੱਦਾਂ ਮੈਂ ਇੱਦਾਂ ਖਾ ਲੈਣੀ ਠੰਡੀ। ਲਓ ਜੀ ਉਹ ਕੁਛ ਨਹੀਂ ਹੁੰਦਾ ਆਪੇ ਹੋ ਜਾਣੀ ਰੋਟੀ ਠੰਡੀ।
ਓਹੋ ਰੋਟੀ ਠੰਡੀ ਹੋ ਜਵੇ। ਆਪਣੇ ਅਮਲ ਪਈ ਜਾਂਦੀ ਆ ਸੋਹਣੀ ਲੱਗਦੀ ਹੈ ਯਾਰ
ਅਲ ਫੜ। ਪੌਣੇ 10 ਪੌਣੇ 10 ਹੋ ਗਏ ਨੇ। ਤੇ ਹਾਂਜੀ ਹੋ ਗਏ ਵਿਹਲੇ ਜੀ?
ਹੋਰ ਕੀ? ਹੋ ਗਿਆ ਕਿਚਨ ਦਾ ਸਾਰਾ ਹੀ।
ਚਲੋ। ਕਿਚਨ ਦਾ ਸਾਰਾ ਹੋ ਗਿਆ। ਚਲੋ ਦੇਖੀਏ ਭਾਈ। ਹਾਂਜੀ ਭਾਜੀ ਤੁਸੀਂ ਕੀ ਕਰੀ ਜਾਂਦੇ ਹੁਣ?
ਮੈਂ ਬੜਾ ਕੰਮ ਕਰਦਾ
ਤੇਰਾ ਕੰਮ ਹੀ ਨਹੀਂ ਮੁੱਕਦਾ ਯਾਰ ਰਿੰਗ ਲਾਈਟ ਤਾਂ ਪਹਿਲਾਂ ਸਾਹਮਣੇ ਸੀਗੀ।
ਪਹਿਲਾਂ ਉੱਪਰ ਹੀ ਬਸ।
ਐਵੇਂ ਡਿੱਗ ਡੁੱਗ ਜਾਊਗੀ ਫਿਰ।
ਲਓ ਜੀ ਇੱਧਰ ਇੱਧਰ ਦੇਖੋ ਦੋਨਾਂ ਦੀ ਫੇਰ ਉਹੀ ਖੁਸਰ ਫੁਸਰ ਖੁਸਰ ਫੁਸਰ ਖੁਸਰ ਫੁਸਰ। ਹਾਂਜੀ ਕਿੱਦਾਂ ਜੀ? ਕੀ ਕਰਨ ਲੱਗੀਆਂ ਹੁਣ ਤੁਸੀਂ?
ਰੀਲਸ ਦੇ
ਨਹੀਂ ਕੀ ਹੁਣ ਤੁਸੀਂ ਦੇਖਣੀ ਆ ਇਸਤਰੀ?
ਇਸਤਰੀ ਦੀ
ਇਸਤਰੀ 2 ਫੋਨ 'ਚ ਦੇਖਣੀ ਆ?
ਹੂੰ
ਇਹ 'ਚ ਦੇਖ ਲਓ ਐਂਡਰੋਇਡ 'ਚ।
ਇੱਚ ਹੈ ਨਹੀਂ ਇੱਚ ਨਹੀਂ ਆਉਣੀ।
ਹੈਂ? ਕਿਉਂ ਨਹੀਂ ਹੋਣੀ?
ਡਾਊਨਲੋਡ ਕੀਤੀ।
ਕੀਤੀ ਹੈ ਬਾਅਦ ਚ।
ਇੱਧਰ ਬਲੌਗ ਲੱਗਾ ਜੀ। ਤੇ ਹੋਰ ਚਲੋ ਕਰੀਏ ਐਂਡ ਬਲੌਗ ਦਾ ਫਿਰ।
ਹੋਰ ਕੀ?
ਅੱਜ ਥੋੜਾ ਹੀ ਬਣਿਆ ਬਲੌਗ ਅੱਜ ਤੁਸੀਂ ਬਣਾਇਆ ਨਹੀਂ ਹੈਗਾ। ਚਲੋ ਚਲੋ ਦੇਖਦੇ ਕਿੰਨਾ ਕੁ ਬਣਿਆ।
ਬਣਾਇਆ ਤਾਂ ਸੀ ਸ਼ਾਮੀ ਅਸੀਂ
ਚਲੋ ਕਰੋ ਐਂਡ ਪਹਿਲਾਂ।
ਚਲੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕੱਲ ਇੱਕ।
ਤਾਂ ਨਵੇਂ ਬਲੌਗ ਦੇ ਵਿੱਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.